ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਤੇ। ਲਓ ਵੀ ਦੋਸਤੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਮਿਰਜਿਆਣਾ, ਤਹਿਸੀਲ ਇਹਨੂੰ ਤਲਵੰਡੀ ਸਾਬੋ ਰਹਿ ਜਾਂਦੀ ਆ, ਜ਼ਿਲ੍ਹਾ ਬਠਿੰਡਾ। ਬਾਈ ਦੇ ਘਰੋਂ ਆਪਾਂ ਅੱਗੇ ਵੀ ਦੋ ਵਾਰੀ ਵੀਡੀਓ ਬਣਾ ਚੁੱਕੇ ਆਂਗੇ, ਅੱਜ ਤੀਜੀ ਵਾਰ ਵੀਡੀਓ ਕਵਰ ਕਰਨ ਆਇਆਂਗੇ। ਵੀਡੀਓ ਦੇ ਵਿੱਚ ਤੁਹਾਨੂੰ ਅੱਜ ਬਹੁਤ ਸੋਹਣੀ ਮੱਝ ਦੂਜੇ ਸੂਏ ਦੀ ਝੋਟੀ ਤੋਰ ਕੇ ਦਿਖਾਉਣੀ ਹੈਗੀ। ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਲਓ ਪਹਿਲਾਂ, ਤੁਹਾਨੂੰ ਸਾਰੀ ਡਿਟੇਲ, ਬਾਈ ਦਾ ਨੰਬਰ, ਕੀ ਰੇਟ ਆ, ਵੀਡੀਓ ਦੇ ਵਿੱਚ ਹੀ ਹੋਊਗਾ, ਦੁੱਧ ਦਾ ਸਾਰੀ ਡਿਟੇਲ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਥਣ ਹਵਾਨਾ ਜਿਹੜਾ ਨੇੜਿਓਂ ਦੇਖ ਸਕਦੇ ਹੋਗੇ, ਥਣ ਹਵਾਨਾ ਲੈ ਦੇਖੋ, ਦੇਖੋ ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆ। ਦੇਖੋ ਤੁਸੀਂ ਚਾਰੇ ਥਣਾਂ ਇੱਕੋ ਜਿਹਾ, ਬਹੁਤ ਸੋਹਣੀ ਝੋਟੀ ਹੈਗੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ ਸਿੰਗਾਂ ਸੁੰਗਾਂ ਦੀ, ਦੂਜੇ ਸੂਏ ਸੂਈ ਹੋਈ ਆ, ਬੋਡੀ ਬਣਤਰ ਦੀ ਵੀ ਸੋਹਣੀ ਹੈਗੀ। ਦੇਖੋ ਮੋੜ ਲਿਆ ਬਾਈ, ਮੋੜ ਲਿਆ ਇੱਧਰ ਹੋਰ ਇੱਕ ਵਾਰੀ।
ਮਗਰੋਂ ਮਗਰੋਂ ਮਗਰੋਂ।
ਦੇਖੋ ਤੁਸੀਂ ਬਹੁਤ ਸੋਹਣੀ ਹੈਗੀ, ਆਰਡਰ ਆਰਡਰ ਦੇਖੋ ਤੁਸੀਂ ਤੇ ਡਿਟੇਲ ਤੁਹਾਨੂੰ ਲੈ ਕੇ ਦੇਵਾਂ ਸਾਰੀ। ਬੈਕ ਸਾਈਡ ਤੋਂ ਥਣ ਹਵਾਨਾ ਦੇ ਸਕਦੇ ਹੋ, ਕੋਈ ਕਮੀ ਨਹੀਂ ਝੋਟੀ ਦੇ ਵਿੱਚ, ਚਾਰੇ ਥਣ ਇੱਕੋ ਜਿਹੇ ਹੈਗੇ, ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਦੇਖੋ ਤੁਸੀਂ ਇੱਧਰੋਂ ਸਾਈਡ ਤੋਂ ਥਣ ਹਵਾਨਾ ਦੇ ਸਕਦੇ ਹੋ ਤੁਸੀਂ, ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆ ਝੋਟੀ ਨੂੰ। ਬਾਕੀ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂ ਤੁਹਾਨੂੰ ਵੀ ਕੀ ਮਾਲ ਮੁੱਲ ਆ, ਕਿੰਨਾ ਦੁੱਧ ਆ, ਕਿੱਥੋਂ ਤੱਕ ਦੇਣੀ ਆ, ਸਾਰੀ ਡਿਟੇਲ ਆਪਾਂ ਬਾਈ ਨਾਲ ਕਰਾਂਗੇ, ਨੰਬਰ ਵੀ ਲੈ ਕੇ ਦੇਵਾਂਗੇ ਤੁਹਾਨੂੰ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ। ਕਿਰਾਂ ਤੁਹਾਨੂੰ ਇੱਕ ਵਾਰੀ ਆਪਾਂ ਖੜਾ ਲਾ ਬਾਈ ਇੱਥੇ। ਲੈ ਵੀ ਚੌਦਾਂ ਪੰਦਰਾਂ ਦਿਨਾਂ ਦੀ ਜਿਹੜੀ ਸੂਈ ਹੋਈ ਆ, ਆਰਡਰ ਆਰਡਰ ਤੁਹਾਨੂੰ ਕਿਰਾਂ ਨੇੜਿਓਂ ਦਿਖਾ ਦਿੰਦੇ। ਦੇਖੋ ਤੁਸੀਂ ਐ ਨਾੜਾਂ ਨੂੜਾਂ ਪੂਰੀਆਂ ਵਧੀਆ ਉੱਭਰ ਕੇ ਆਉਂਦੀਆਂ ਥਣਾਂ ਤੇ, ਤੇ ਮਿਲਕ ਵੇਨ ਵੀ ਬਹੁਤ ਸੋਹਣੀ ਲੱਗੀ ਹੋਈ ਦੇਖ ਸਕਦੇ ਤੁਸੀਂ ਨਾ, ਬਹੁਤ ਸੋਹਣਾ ਆਰਡਰ ਆ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਮਗਰ ਚੰਗੀ ਕੱਟੀ ਹੈਗੀ, ਟੀਕੇ ਦੀ ਕੱਟੀ ਹੈ ਇਹ ਵੀ।
ਠੀਕ ਹੈ ਜੀ।
ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਸਾਰੀ ਕਰਦੇ ਹਾਂ, ਡਿਟੇਲ ਲੈਂਦੇ ਹਾਂ ਤੇ ਕੱਟੀ ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਚ ਪੁੱਛਦੇ ਹਾਂ ਬਾਈ ਨੂੰ ਵੀ ਕੀ ਮਾਲ ਮੁੱਲ ਆ, ਕਿੰਨਾ ਦੁੱਧ ਆ। ਆਜੋ ਨੇੜੇ ਆਜੋ ਬਾਈ ਇਹਦੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਕੁਲਦੀਪ ਸਿੰਘ।
ਕੁਲਦੀਪ ਸਿੰਘ। ਪਿੰਡ ਤੇ ਆਪਣਾ ਦੱਸ ਦਿਓ।
ਮਿ- ਪਿੰਡ ਮਿਰਜਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ, ਆਪਣਾ ਨਾਮ ਦੱਸ ਦਿਓ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕੁਲਦੀਪ ਸਿੰਘ ਜੀ, ਪਿੰਡ ਮਿਰਜਾਣਾ,
ਹਾਂਜੀ, ਪਿੰਡ ਮਿਰਜਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਆ। ਆਪਣੀ ਝੋਟੀ ਦੂਜੇ ਸੂਏ ਸੂਈ ਆ ਇਹ?
ਦੂਜੇ ਸੂਏ ਜੀ,
ਠੀਕ ਆ। ਕਹਿ ਕਿ ਦਿਨ ਹੋ ਗਏ ਜੀ ਸੂਈ ਨੂੰ?
ਤੇਰਾਂ ਚੌਦਾਂ ਦਿਨ ਹੋ ਗਏ।
ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਮਗਰ ਕੱਟੀ ਹੈ ਟੀਕੇ ਦੀ।
ਠੀਕ ਆ। ਮਗਰ ਕੱਟੀ ਆ ਹਨਾ? ਠੀਕ ਆ। ਟੀਕੇ ਦੀ ਆ। ਕਿਹੜੇ ਟੀਕੇ ਦੀ ਆ ਬਾਈ, ਪਤਾ ਕੁਛ?
ਇਹ ਟੀਕੇ ਦਾ ਨਹੀਂ ਪਤਾ ਕਿਹੜੇ ਟੀਕੇ ਦੀ, ਟੀਕੇ ਦੀ।
ਵੀ ਉਹ ਜਿੱਥੋਂ ਲਿਆਂਦੀ ਤੁਸੀਂ ਲੈ ਕੇ ਆਂਦੀ ਸੀ ਇਹ ਵੀ ਚੰਗੇ ਟੀਕੇ ਦਾ ਤੋਕੜ ਗੱਭਣ ਲੈਤੀ ਸੀ।
ਹਾਂ ਹਾਂਜੀ ਹਾਂਜੀ ਨਾ, ਪਹਿਲਾਂ ਤੋਕੜ ਗੱਭਣ ਲਈ ਸੀ।
ਤੇ ਬਾਈ ਦੁੱਧ ਦੀ ਗੱਲ ਕਰੀਏ ਫਿਰ ਚੌਦਾਂ ਪੰਦਰਾਂ ਦਿਨ ਸੂਈ ਆ, ਦੁੱਧ ਤੇ ਹੁਣ ਕਿੰਨੀ ਆ ਇਸ ਟਾਈਮ?
ਹਾਂਜੀ, ਦੁੱਧ ਦੁੱਧ ਹੈ ਇਸ ਵਕਤ ਚੌਦਾਂ ਲੀਟਰ ਹੈ, ਪਰ ਕਹਾਂਗੇ ਤੇ ਆਪਾਂ ਤੇਰਾਂ ਲੀਟਰ ਹੀ,
ਠੀਕ ਆ, ਹੈ ਚੌਦਾਂ ਲੀਟਰ, ਤੇਰਾਂ ਲੀਟਰ ਚਵਾ ਕੇ ਦੋਗੇ ਇੱਥੋਂ ਤਸੱਲੀ ਨਾਲ, ਦੋ ਡੰਗ ਚੋ ਕੇ ਲਿਜਾ ਸਕਦਾ ਜਾਵਾਂ?
ਪਰ ਕਹਾਂਗੇ ਤੇਰਾਂ। ਹਾਂ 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 ਡਾਕਟਰ ਚੋਕ ਲਿਆ ਸਕਦਾ।
ਠੀਕ ਆ। ਲੈ ਵੀ ਬਾਈ ਕਹਿੰਦਾ ਦੋ ਡੰਗ ਘਰੇ ਆ ਕੇ ਚੋ ਕੇ ਲਿਜਾ ਸਕਦਾ। ਨਾਲ ਦੇ ਪਿੰਡ ਦੱਸ ਦੇ ਆਪਣੇ ਪਾਸੇ ਆਸੇ ਪਿੰਡ ਕਿਹੜੇ ਆ?
ਪਾਸੇ ਕੋਰਿਆਣਾ, ਇੱਧਰ ਮੈਨੋਣਾ, ਲਹਿਰੀ।
ਠੀਕ ਆ ਜੀ, ਠੀਕ ਆ। ਲਹਿਰੀ, ਮੈਨੂਆਣਾ ਤੇ ਕੋਰਿਆਣਾ ਸਾਈਡ ਦੇ ਪਿੰਡ ਰਹਿ ਜਾਂਦੇ ਇਹ।
ਹਾਂਜੀ ਹਾਂਜੀ।
ਤੇ ਬਾਕੀ ਚੌਦਾਂ ਪੰਦਰਾਂ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਚੌਦਾਂ ਕਿੱਲੋ ਦੁੱਧ ਆ ਬਾਈ ਕਹਿੰਦਾ, ਆਪਾਂ ਤੇਰਾਂ ਕਿੱਲੋ ਕਹਿੰਦਾ ਜੋਖ ਕੇ ਕੰਡੇ ਵਾਲਾ ਦੇਵਾਂਗੇ, ਕਹਿੰਦਾ ਆਪਾਂ ਤੇਰਾਂ ਕਹਿ ਕੇ ਦੇਣਾਗੇ। ਫੇਸ ਕੁਆਲਿਟੀ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ ਨਾ, ਤੇ ਬਾਈ ਰੇਟ ਦੀ ਗੱਲ ਆ ਜਾਂਦੀ ਹੈ, ਰੇਟ ਕੀ ਕਰਤਾ ਆਪਾਂ ਇਹਦਾ ਫਿਰ?
ਰੇਟ ਲੈ ਲੈ ਇੱਕ ਲੱਖ ਪੰਤਾਲੀ ਹਜ਼ਾਰ ਦੇ ਦਿਆਂਗੇ।
ਠੀਕ ਹੈ, ਇੱਕ ਲੱਖ ਪੰਤਾਲੀ ਹਜ਼ਾਰ ਦੀ। ਮੌਕੇ ਤੇ ਮਾਨਤਾਨ ਮਾਨਤਾਨ ਹੋ ਜਾਊਗਾ।
ਮੌਨ ਤਾਂ ਮਾਨਤਾਨ ਕਰਦੇ ਆ ਮਾੜਾ ਮੋਟਾ ਮਾੜਾ ਮੋਟਾ ਮਾਨਤਾਨ ਹੀ ਹੋਊਗਾ।
ਠੀਕ ਹੈ, ਠੀਕ ਹੈ। ਤੇ ਨੰਬਰ ਬੋਲ ਦੇ ਇੱਕ ਵਾਰੀ ਬਾਈ ਆਪਣਾ।
ਅਠੱਤਰ ਇੱਕ ਸੌ ਛਿਆਲੀ ਤਿੰਨ ਜ਼ੀਰੋ ਅਠਾਈ ਅਠਾਈ, ਹਾਂਜੀ।
ਅਠੱਤਰ ਇੱਕ ਸੌ ਛਿਆਲੀ ਤਿੰਨ ਜ਼ੀਰੋ ਅਠਾਈ। ਠੀਕ ਆ, ਲੈ ਵੀ ਬਾਈ ਦਾ ਇਹ ਨੰਬਰ ਆਗਾ, ਜੇ ਕਿਸੇ ਭਰਾ ਨੇ ਲੈਣੀ ਆ, ਦੂਜੇ ਸੂਏ ਸੂਈ ਹੋਈ ਆ। ਇੱਕ ਵਾਰੀ ਤੁਹਾਨੂੰ ਆਰਡਰ ਆਰਡਰ ਇੱਕ ਵਾਰੀ ਹੋਰ ਚਕਾ ਤੋਰ ਕੇ ਤੋਰੀ ਬਾਈ ਮਾੜਾ ਜਿਹਾ ਹੋਰ ਇੱਕ ਵਾਰੀ ਤੋਰ ਕੇ ਤੁਹਾਨੂੰ ਇੱਕ ਵਾਰੀ ਹੋਰ ਦਿਖਾਉਣੇ ਆਪਾਂ। ਤੇ ਜੇ ਕਿਸੇ ਭਰਾ ਨੇ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਝੋਟੀ ਸੋਹਣੀ ਹੈਗੀ, ਮਗਰਾ ਕੱਟੀ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਇੱਕ ਵਾਰੀ ਤੁਹਾਨੂੰ ਆਪਾਂ ਜਿਹੜੀ ਹੋਰ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ, ਦੇਖੋ ਤੁਸੀਂ ਬੋਡੀ ਬੁੱਡੀ ਬੰਤ ਦੀ ਬਹੁਤ ਸੋਹਣੀ ਆ, ਬੋਡੀ ਸਟੇਜ ਦੇਖ ਤੁਸੀਂ, ਭਰਮੇ ਪਿੰਡੇ ਦੀ ਆ ਹਨਾ। ਕੋਈ ਐ ਮੋੜ ਲਿਆ ਬਾਈ, ਮੋੜ ਲਿਆ। ਤੇ ਬਾਕੀ ਇਹਦੇ ਕੋਈ ਕਮੀ ਨਹੀਂ ਝੋਟੀ ਦੇ ਵਿੱਚ, ਚਾਰੇ ਪਾਸੇ ਇੱਕੋ ਜਿਹੀ ਆ ਜਮਾ, ਦੇਖੋ ਤੁਸੀਂ। ਤੇ ਬਾਕੀ ਇਹਦੇ ਪੱਠ ਪੂੜਾ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਜਿਹੜਾ ਦਿਖਾ ਦਿੰਦੇ ਝੋਟੀ ਦਾ, ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਚੰਗੀ ਆ ਝੋਟੀ ਤੇ ਘਰ ਦੀ ਝੋਟੀ ਆ ਬਾਈਆਂ ਦੇ ਹਨਾ, ਵੀ ਘਰੋਂ ਪਸ਼ੂ ਜਿਹੜਾ ਚਵਾ ਕੇ ਦੇਣਾ, ਤਸੱਲੀ ਆ ਗਈ, ਤਸੱਲੀ ਜੀ ਹੋ ਜਾਂਦੀ ਆ ਵੀ ਜਿਹੜਾ ਘਰੋਂ ਚੋ ਕੇ ਦੋ ਡੰਗ ਲੈਣਾ ਆਪਾਂ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਆਹ ਝੋਟੀ ਲੈਣੀ ਹੈ। ਠੀਕ ਹੈ ਜੀ, ਧੰਨਵਾਦ।